ਆ ਸੁਪਨੇ ਵਿੱਚ ਮੈਨੂੰ ਮਾਹੀ ਮਿਲਿਆ, ਤੇ ਮੈਂ ਗਲ ਪਾ ਲਈਆਂ ਬਾਵਾਂ।
ਵਾਹ, ਪੰਦਰਾਂ ਸਾਲ ਤੋਂ ਪਹਿਲਾਂ ਪਹਿਲਾਂ ਉਹ ਸਟੇਜਾਂ ਤੇ ਗਾ ਲਿਆ ਜਿਨ੍ਹਾਂ ਨੂੰ ਲੋਕ ਤਰਸਦੇ ਨੇ। ਉਹ ਫਨਕਾਰ ਸੁਖਵਿੰਦਰ ਸਿੰਘ ਹੁਣਾਂ ਦੇ ਮੂਹਰੇ ਗਾਉਣਾ ਤੇ ਪਰਫਾਰਮ ਕਰਨਾ ਬਹੁਤ ਵੱਡੀ ਗੱਲ ਹੈ।
ਬਹੁਤ ਹਜ਼ਾਰਾਂ ਬੱਚੇ ਹੁੰਦੇ ਆ ਜਦੋਂ ਆਪਾਂ ਆਡੀਸ਼ਨਸ ਦੇਣ ਜਾਂਦੇ ਆ, ਹਜ਼ਾਰਾਂ ਚੋਂ ਫਿਰ ਕਈ ਸੌ ਚੁਣੇ ਜਾਂਦੇ ਆ, ਸੌ ਚੋਂ ਕਈ ਪੰਜਾਹ, ਪੰਜਾਹ ਚੋਂ ਤੀਹ, ਤੀਹਾਂ ਚੋਂ ਵੀਹ, ਫਿਰ ਉਹ ਚ ਟੌਪ ਸੋਲਾਂ ਚੁਣੇ ਜਾਂਦੇ ਆ ਜਿਹੜੇ ਸਪੈਸ਼ਲ।
ਜੀ। ਹੂੰ
ਉਹਨਾਂ ਚ ਮੈਂ ਆਇਆ, ਮੇਰੇ ਲਈ ਉਹ ਵੀ ਇੱਕ ਬਹੁਤ ਵੱਡੀ ਗੱਲ ਸੀ। ਜਦੋਂ ਮੈਂ ਸਾਰੇਗਾਮਾ ਪਾ 'ਚ ਗਿਆ, ਜਿੱਥੇ ਤੱਕ ਵੀ ਮੈਂ ਪਹੁੰਚਿਆ, ਹਾਲੇ ਵੀ ਜਿੱਥੇ ਤੱਕ ਹੈਗਾ, ਮੇਰੇ ਮੰਮਾ ਦੀ ਮਿਹਨਤ ਆ।
ਜੀ, ਹੂੰ
ਜਾਵਾਂ
ਕਿਆ ਬਾਤ।
ਹੋ ਮੇਰੀ ਜ਼ਿੰਦਗੀ ਤੇਰਾ ਪਿਆਰ,
ਜਦੋਂ ਪਰਫਾਰਮ ਕਰਨ ਜਾਂਦੇ ਸੀਗੇ ਤੇ ਉਦੋਂ ਤੁਹਾਡੇ ਫਾਦਰ ਸਾਹਿਬ ਦੀ ਡੈਥ ਹੋਈ ਹੈ।
ਤੇਰਾ ਪਿਆਰ। ਬਸ ਮੈਨੂੰ ਪਤਾ ਮੈਂ ਕਿੱਦਾਂ ਪਰਫਾਰਮ ਕੀਤਾ, ਮੇਰੇ ਦਿਲ ਤੇ ਕੀ ਬੀਤ ਰਹੀ ਹੋਊਗੀ।
ਹੂੰ
ਉਦੋਂ ਪਾਪਾ ਦੀ ਡੈੱਡ ਬੋਡੀ ਘਰੇ ਪਈ ਸੀ ਔਰ ਮੈਂ ਪਰਫਾਰਮ ਕਰਨ ਗਿਆ। ਕਿਆ ਨਸੀਬ ਮੈਨੇ ਪਾਇਆ, ਸਭ ਪਾ ਕੇ ਸਭ ਗਵਾਇਆ। ਉਹਨਾਂ ਦੀ ਡੈਥ ਤੋਂ ਇੱਕ ਦਿਨ ਪਹਿਲਾਂ ਕਹਿੰਦੇ, ਵੰਸ਼ ਤੂੰ ਪਰਫਾਰਮ ਕਰਕੇ ਆਉਣਾ। ਉਸ ਤੋਂ ਅਗਲੇ ਦਿਨ ਮੇਰਾ ਰਾਊਂਡ ਸੀ ਕਿ ਸ਼ੋਅ ਦਾ, ਕਿਸਮੇ ਕਿਤਨਾ ਦਮ।
ਹੂੰ ਹੂੰ
ਉਹਨਾਂ ਨੇ ਕਿਹਾ ਸੀ ਤੂੰ ਵੰਸ਼ ਪਰਫਾਰਮ ਵਧੀਆ ਕਰਕੇ ਆਉਣਾ, ਤੇਰੇ ਨਾਲ ਮੈਂ ਚੱਲੂੰਗਾ। ਓ ਤੇਰਾ ਪਿਆਰ। ਜਿਵੇਂ ਕਹਿ ਸਕਾਂ ਫਾਈਨੈਂਸ਼ੀਅਲੀ ਤਾਂ ਨਹੀਂ ਸਪੋਰਟ ਕਰ ਸਕੇ ਮੈਨੂੰ, ਪਰ ਉਹਨਾਂ ਨੇ ਕਦੀ ਮੈਨੂੰ ਟੁੱਟਣ ਨਹੀਂ ਦਿੱਤਾ, ਵੀ ਹੌਸਲਾ ਹਮੇਸ਼ਾ ਦਿੰਦੇ ਰਹੇ ਵੀ ਵੰਸ਼ ਤੂੰ ਕਰ, ਹੋਰ ਅੱਗੇ ਵਧੇਗਾ, ਹੋਰ ਅੱਗੇ ਵਧੇਗਾ।
ਹੂੰ ਹੂੰ
ਬਾਕੀ ਮੇਰੇ ਕੋਈ ਗੁਰੂ ਹੈ ਨਹੀਂਗੇ, ਮੰਮਾ ਹੀ ਮੇਰੇ ਗੁਰੂ ਹੈ ਤੇ ਮੇਰੇ ਭਗਵਾਨ ਕ੍ਰਿਸ਼ਨ ਜੀ, ਕਾਨਾ ਜੀ, ਉਹਨਾਂ ਨੂੰ ਗੁਰੂ ਮੰਨਦਾ ਆਪਣਾ ਮੈਂ।
ਹੂੰ ਹਾਂ
ਬੱਚੇ ਮਾਂ ਦਾ ਦੇਣ ਨਹੀਂ ਦੇ ਸਕਦੇ ਓ, ਤੇ ਮਾਵਾਂ ਕਈ ਕਈ ਲਾਡ ਲਡਾਉਂਦੀਆਂ ਨੀ। ਰੱਬ ਦੇ ਹੱਥ ਵਸ ਹੁਣ ਕੀ ਵੇਖ ਲਓ, ਅਗਲੇ ਦਿਨ ਪਾਪਾ ਰਹੇ ਨਹੀਂ, ਪਰ ਮੈਂ ਉਹਨਾਂ ਦਾ ਸੁਪਨਾ ਬਰਕਰਾਰ ਪੂਰਾ ਕਰਨ ਲਈ ਮੈਂ ਪਰਫਾਰਮ ਕਰਨ ਲਈ ਗਿਆ।
ਹੂੰ
ਮੈਂ ਦਿਲ ਤੇ ਪੱਥਰ ਰੱਖ ਕੇ ਪਰਫਾਰਮ ਕੀਤਾ ਔਰ ਮੈਨੂੰ ਇੱਕ ਪਾਸਿਓਂ ਰੋਣਾ ਆ ਰਿਹਾ ਸੀ, ਇੱਕ ਪਾਸਿਓਂ ਮੈਂ ਗਾ ਰਿਹਾ ਸੀ।
ਹੂੰ
ਬਹੁਤ ਔਖਾ ਟਾਈਮ ਸੀ ਉਹ, ਪਰ ਫਿਰ ਵੀ ਮੈਂ ਪਰਫਾਰਮ ਕੀਤਾ।
ਯਾਦ ਕਰਦੇ ਆ ਫਾਦਰ ਸਾਹਿਬ ਨੂੰ?
ਬਹੁਤ ਪਾਓ ਭੁੱਲਣ ਵਾਲੀ ਚੀਜ਼ ਹੀ ਨਹੀਂ ਸੀ। ਮੈਂ ਕਿਵੇਂ ਭੁਲਾਵਾਂ ਪਿਆਰ ਤੇਰਾ, ਤੇਰੀ ਮਮਤਾ ਅਤੇ ਦੁਲਾਰ ਤੇਰਾ।
ਪਾਪਾ ਦੀ ਡੈਥ ਤੋਂ ਬਾਅਦ ਸਾਡੇ ਮਕਾਨ ਮਾਲਕਾਂ ਨੇ ਸਾਡੇ ਤੋਂ ਕਿਰਾਇਆ ਨਹੀਂ ਲਿੱਤਾ।
ਹੂੰ ਘਰ ਦੇ ਕੀ ਹਾਲਾਤ ਨੇ?
ਘਰ ਦੇ ਹਾਲਾਤ ਇਸ ਟਾਈਮ ਬਹੁਤ ਖਰਾਬ ਆ, ਬਹੁਤ ਮਾੜੇ ਆ।
ਹੂੰ
ਕਈ ਵਾਰੀ ਰੋਟੀ ਵੀ ਔਖਾ ਹੋ ਜਾਂਦਾ, ਕਈ ਵਾਰੀ ਨਿੱਕੀਆਂ ਚ ਮੋਟੀਆਂ ਚੀਜ਼ਾਂ, ਦੁੱਧ, ਦਵਾਈ, ਆਪਾਂ ਕਿੱਦਾਂ ਕਹਿ ਸਕਦੇ ਹਾਂ।
ਪਹਿਲੀ ਪਰਫਾਰਮੈਂਸ ਕਿੱਥੇ ਕੀਤੀ?
ਸਭ ਤੋਂ ਪਹਿਲਾਂ ਮੈਂ ਕਿਸਮੇ ਕਿਤਨਾ ਦਮ ਸ਼ੋਅ ਵਿੱਚ ਗਿਆ, ਉਸ ਵਿੱਚ ਮੈਂ ਵਿਨ ਕੀਤਾ।
ਹੂੰ ਹਾਂ।
ਉਸ ਵਿੱਚ ਵਰੁਣ ਸਰ ਨੇ ਮੈਨੂੰ ਬਹੁਤ ਸਪੋਰਟ ਕੀਤੀ ਔਰ ਸ਼ੋਅ ਦੇ ਮਾਲਕ ਹੈ, ਉਹਨਾਂ ਨੇ ਬਹੁਤ ਸਪੋਰਟ ਕਰਤੀ, ਹਾਲੇ ਤੱਕ ਵੀ ਕਰ ਰਹੇ ਨੇ।
ਜੀ ਜੀ।
ਤੇ ਉਸ ਤੋਂ ਬਾਅਦ ਮੈਂ ਸਾਰੇਗਾਮਾ ਪਾ 'ਚ ਗਿਆ, ਉਹ 'ਚ ਮੈਂ ਟੌਪ ਦਸ ਰਿਹਾ।
ਹੂੰ
ਉਸ ਤੋਂ ਬਾਅਦ ਤਾਰੇ ਜ਼ਮੀਨ ਪਰ 'ਚ ਸੈਕੰਡ ਰਨਰ ਅਪ।
ਹੂੰ
ਹਰ ਜਨਮ ਦੇਣ ਨਹੀਂ ਦੇ ਸਕਦਾ ਤੇਰੇ ਅਹਿਸਾਨਾਂ ਦਾ ਮਾਣ। ਓ ਮੇਰੇ ਦਿਲ ਕੇ ਚੈਨ।
ਬੰਬੇ ਤੱਕ ਜਾਏ, ਇੰਨੇ ਏਡੇ ਵੱਡੀਆਂ ਵੱਡੀਆਂ ਸਟੇਜਾਂ ਤੇ ਪਰਫਾਰਮ ਕਰ ਲਿਆ, ਕਿਸੇ ਨੇ ਨਹੀਂ ਕਿਹਾ ਵੀ ਵੰਸ਼ ਤੈਨੂੰ ਮੈਂ ਸਾਂਭਦਾ, ਤੇਰੀ ਤੈਨੂੰ ਅੱਗੇ ਮੈਂ ਲੈ ਕੇ ਜਾਊਂਗਾ?
ਇਸ ਉਮਰ 'ਚ ਮੈਂ ਦਿਹਾੜੀਆਂ ਵੀ ਸਰ ਲਾਈਆਂ। ਪਲੱਸ ਟੂ 'ਚ ਮੈਂ ਸਟੱਡੀ ਕਰ ਰਿਹਾ। ਹੁਣ ਛੁੱਟੀਆਂ 'ਚ ਮੈਂ ਵਿਹਲਾ ਸੀਗਾ, ਘਰੇ ਪੈਸੇ ਹੈ ਨਹੀਂ ਸੀਗੇ। ਮੈਂ ਮੰਮਾ ਨੂੰ ਕਿਹਾ, ਮੈਂ ਮੰਮਾ ਕੰਮ ਕਰੂੰਗਾ। ਮੈਂ ਪਤਾ ਕਰਕੇ ਆਇਆ ਵੀ ਕੀ ਕਿਸ ਹਿਸਾਬ ਦਾ ਕੰਮ ਹੈ। ਫਿਰ ਮੈਂ ਉੱਥੇ ਵੀ ਲਾਏ ਤਿੰਨ ਚਾਰ ਦਿਨ, ਦਿਹਾੜੀਆਂ ਲਾਈਆਂ।
अभी तो ये पहली मंजिल है, तुम तो अभी से घबरा गए।
ਵੰਸ਼ ਉਦਾਸ ਹੋ ਜਾਣਾ ਕਦੇ?
ਹਾਂਜੀ ਸਰ, ਉਦਾਸ ਤਾਂ ਹੋ ਹੀ ਜਾਂਦੇ ਆਟੋਮੈਟਿਕਲੀ ਜਦੋਂ ਪਾਪਾ ਦੀ ਯਾਦ ਆਉਂਦੀ ਹੈ, ਘਰ ਦੇ ਹਾਲਾਤ ਬਾਰੇ ਸੋਚਦਾ। ਇਸ ਉਮਰ 'ਚ ਮੇਰੇ ਜਿੱਡੇ ਜਿਹੜੇ ਮੇਰੇ ਫਰੈਂਡਸ ਹੈ, ਉਹ ਐਸ਼ ਕਰਦੇ ਆ, ਸਾਰਾ ਕੁਝ ਕਰਦੇ ਆ, ਤੁਹਾਨੂੰ ਪਤਾ ਇਸ ਉਮਰ 'ਚ ਆ ਕੇ, ਪਰ ਮੈਂ ਹਲੇ ਵੀ ਸਟਰਗਲ ਕਰ ਰਿਹਾ।
ਹੂੰ
ओ मेरे दिल के चैन, चैन आए मेरे दिल को दुआ कीजिए। ਮਲੰਗਾ ਆ ਆ ਵੀ ਜਾ, ਅਲੀ ਦੇ ਦਰ ਤੇ ਸਰ ਝੁਕਾ, ਮੋੜਦਾ ਨਹੀਂ ਇਹਨਾਂ ਦੀ ਖੁਦਾ, ਮੰਨ ਲੈ ਵੀਰਾ ਗੱਲ ਮੇਰੀ।
ਵੰਸ਼ ਕਦੇ ਮਨ ਚ ਆਇਆ ਕਿ ਕਾਸ਼ ਪੈਸੇ ਵਾਲੇ ਪਾਸਿਓਂ ਚੰਗੇ ਹੁੰਦੇ ਤਾਂ ਅੱਜ ਵੰਸ਼ ਕਿਤੇ ਹੋਰ ਹੁੰਦਾ?
ਬਹੁਤ ਵਾਰੀ ਸੋਚਦਾ ਮੈਂ ਜਦੋਂ ਇਕੱਲਾ ਬੈਠਾ ਹੁੰਦਾ ਮੈਂ, ਪਰ ਮੰਮਾ ਦੇ ਸਾਹਮਣੇ ਨਹੀਂ ਇਹ ਚੀਜ਼ ਸੋਚਦਾ ਵੀ ਮੰਮਾ ਨੂੰ ਫੀਲ ਨਾ ਹੋਵੇ ਵੀ ਅਸੀਂ ਮੈਂ ਵੰਸ਼ ਲਈ ਕੁਝ ਕਰ ਨਹੀਂ ਸਕੇ।
ਪੀਰਾਂ ਵਿੱਚੋਂ ਪੀਰ ਏ ਸੋਹਣਾ ਮੇਰਾ ਖੈਬਰੀ,
ਵੀ ਜੇ ਪੈਸਾ ਹੁੰਦਾ ਅੱਜ ਮੈਂ ਕਿਤੇ ਇਸ ਮਕਾਮ ਤੇ ਨਾ ਹੁੰਦਾ, ਹੋਰ ਉੱਚੇ ਮਕਾਮ ਤੇ ਹੁੰਦਾ।
ਮਲੰਗਾ ਮਾਰ ਨਾਰਾ ਹੈਦਰੀ, ਪੰਜ ਨਾਰਾ ਪੰਜ ਤਨ ਤੇ ਸਵਾ ਲੱਖ ਨਾਰਾ ਹੈਦਰੀ।
ਜੇ ਪੈਸਾ ਨਹੀਂ ਹੈ ਤਾਂ ਗਾਇਕੀ ਵੀ ਨਹੀਂ ਕੰਮ ਆ ਰਹੀ, ਤੇ ਕਦੇ ਲੱਗਦਾ ਵੀ ਨਹੀਂ ਕੋਈ ਹੋਰ ਕੰਮ ਕਰ ਲੈਣਾ ਚਾਹੀਦਾ ਸੀਗਾ?
ਜ਼ਰੂਰ ਇੱਕ ਦਿਨ ਮੈਨੂੰ ਆਪਣੀ ਮਿਹਨਤ ਤੇ ਪੂਰਾ ਯਕੀਨ ਹੈ ਕਿ ਮੈਂ ਇੱਕ ਦਿਨ ਆਪਣਾ ਇੱਕ ਵੱਡਾ ਸਾਰਾ ਮੁਕਾਮ ਹਾਸਿਲ ਜ਼ਰੂਰ ਕਰੂੰਗਾ।
ਹੂੰ
ਮੰਮਾ ਦਾ ਸੁਪਨਾ ਹੈ ਕਿ ਸਾਡਾ ਇੱਕ ਬਹੁਤ ਵਧੀਆ ਘਰ ਹੋਵੇ, ਗੱਡੀ ਹੋਵੇ, ਸਾਰਿਆਂ ਦਾ ਹੀ ਹੁੰਦਾ, ਮੇਰੇ ਮੰਮਾ ਦਾ ਵੀ ਹੈ, ਮੇਰਾ ਵੀ ਹੈ।
ਹੂੰ ਹੂੰ।
ਮੈਂ ਜ਼ਰੂਰ ਸੁਪਨੇ, ਸਾਰੇ ਸੁਪਨੇ ਮੰਮਾ ਦੇ ਤੇ ਮੇਰੇ ਸਾਰੇ ਸੁਪਨੇ ਪੂਰੇ ਕਰੂੰ।
ਮਲੰਗਾ ਮਾਰ ਨਾਰਾ ਹੈਦਰੀ, ਪੰਜ ਨਰਾ ਪੰਜ ਤਨ ਤੇ ਸਵਾ ਲੱਖ ਨਾਰਾ ਹੈਦਰੀ, ਆ ਪੰਜ ਨਰਾ ਪੰਜ ਤਨ ਤੇ ਸਵਾ ਲੱਖ ਨਾਰਾ ਹੈਦਰੀ।
ਕੀ ਬਾਤ ਹੈ।